ਅ, ਸਰ, ਇੱਕ ਐਫ ਆਈ ਆਰ ਨੰਬਰ ਦੋ ਸੌ ਅਠਾਈ ਜਿਹੜੀ ਹੈਗੀ ਹੈ, ਸਾਲ ਦੋ ਹਜ਼ਾਰ ਬਾਈ ਦੇ ਵਿੱਚ ਰਜਿਸਟਰਡ ਕੀਤੀ ਗਈ ਸੀ, ਜਿਹਦੇ ਚ ਇੱਕ ਪ੍ਰ- ਅ, ਪ੍ਰਦੀਪ ਕੁਮਾਰ ਜਿਹੜਾ ਹੈਗਾ, ਜਿਹਨੂੰ ਰਾਜੂ ਦੋਧੀ ਦੇ ਨਾਮ ਨਾਲ ਜਾਣਿਆ ਜਾਂਦਾ ਸੀ, ਜੋ ਡੇਰਾ ਪ੍ਰੇਮੀ ਸੀ, ਉਸ ਦਾ ਕਤਲ ਕੀਤਾ ਗਿਆ ਸੀਗਾ। ਉਸ ਕਤਲ ਦੇ ਵਿੱਚ ਜਿਹੜੇ ਦੋਸ਼ੀ ਜਿਹੜੇ ਹੈਗੇ ਆ, ਉਹ ਫੜੇ ਗਏ ਸੀਗੇ। ਉਹਨਾਂ ਦਾ ਚਲਾਨ ਟੂ ਕੋਰਟ ਹੋਇਆ, ਚਾਰਜ ਲੱਗਿਆ ਹੋਇਆ ਹੈਗਾ। ਉਸ ਦੀ ਵਾਈਫ ਨੇ ਕੋਰਟ ਦੇ ਵਿੱਚ ਪਾਰਸ਼ਲੀ ਜਿਹੜਾ ਹੈਗਾ ਉਹਨੂੰ ਐਗਜ਼ਾਮਿਨ ਹੋ ਚੁੱਕੀ ਹੈਗੀ ਹੈ ਤੇ ਅੱਜ ਇੱਕ ਐਪਲੀਕੇਸ਼ਨ ਐਨਆਈਏ ਵੱਲੋਂ ਮੂਵ ਆਊਟ ਕੀਤੀ ਗਈ ਹੈਗੀ ਕਿ ਵੀ ਸਾਨੂੰ ਸੈਂਟਰ ਗਵਰਨਮੈਂਟ ਵੱਲੋਂ ਹਦਾਇਤਾਂ ਹੋਈਆਂ ਹੈਗੀਆਂ ਕਿ ਵੀ ਇਹ ਕੇਸ ਨੂੰ ਟਰਾਂਸਫਰ ਕਰਾ ਕੇ ਅਸੀਂ ਇੱਥੋਂ ਐਨਆਈਏ ਸਪੈਸ਼ਲ ਕੋਰਟ ਦਿੱਲੀ ਜਿਹੜਾ ਹੈਗਾ ਉਹ ਲੈ ਕੇ ਜਾਣਾ ਹੈਗਾ, ਜਦਕਿ ਇਹ ਐਪਲੀਕੇਸ਼ਨ ਇੱਥੇ as it is lie out ਨਹੀਂ ਕਰਦੀ ਹੈਗੀ, ਕਿਉਂਕਿ ਇਹ ਸਟੇਟ ਟੂ ਸਟੇਟ ਜਿਹੜੇ ਹੈਗੀ, only power lies with the Honourable Supreme Court। Supreme Court ਕੋਲ ਹੀ ਇਕੱਲੀ ਪਾਵਰ ਹੈਗੀ ਜੇ ਉਹਨਾਂ ਨੂੰ ਲੱਗਦਾ ਹੈਗਾ। ਇੱਥੇ ਹੁਣ collection of the all the evidence is there। ਉਹ ਐਵੀਡੈਂਸ ਜਿਹੜੇ ਹੈਗੇ ਆ, ਫਾਈਲ ਦੀ ਫਾਈਲ ਜਿਹੜੀ ਹੈਗੀ ਹੈ, ਡਿਮਾਂਡ ਆਊਟ ਕਰਦੇ ਪਏ ਹੈਗੇ ਕਿ ਫਾਈਲ ਸਾਨੂੰ ਜਿਹੜੀ ਹੈਗੀ ਹੈ ਵਾ- ਮਿਲੇ ਤੇ ਅਸੀਂ ਉੱਥੇ ਲੈ ਕੇ ਜਾਈਏ ਜਿਹੜੀ ਹੈਗੀ ਜੀ।
ਸਰ, ਇਸ ਐਪਲੀਕੇਸ਼ਨ 'ਚ ਤਰਕ ਕੀ ਦਿੱਤਾ ਗਿਆ ਇਸ ਨੂੰ ਕਿਉਂ ਮਤਲਬ ਇਹ ਮੂਵ ਕਰ?
ਤਰਕ ਇਹਨਾਂ ਨੇ ਇੱਕ ਕੋਈ ਆਰਸੀ ਹੈ ਨੰਬਰ ਆਰਸੀ ਉਨਤਾਲੀ ਵਟਾ ਦੋ ਹਜ਼ਾਰ ਬਾਈ ਹੈ, ਜਿਹਦੇ ਚ ਕਾਲਾ ਜਥੇੜੀ ਵਗੈਰਾ ਹੈ, ਗੈਂਗਸਟਰਸ ਜਿਹੜੇ ਹੈਗੇ ਆ ਉਹ ਇਨਵੋਲਵਡ ਹੈਗੇ ਆ। ਇਹਨਾਂ ਵੱਲੋਂ ਤਰਜੀਹ ਦਿੱਤਾ ਗਿਆ ਹੈਗਾ ਕਿ ਵੀ ਇਹ ਕਾਲਾ ਜਥੇੜੀ ਨੇ ਬੰਦੇ ਜਿਹੜੇ ਹੈਗੇ ਪ੍ਰੋਵਾਈਡ ਕੀਤੇ ਗਏ ਸੀਗੇ ਇਹ, ਤੇ ਇਹ ਉਹਨਾਂ ਦੇ ਨਾਲ ਕਨੈਕਟਡ ਹੈਗੇ ਆ। ਇਹ ਕਨੈਕਟਡ ਮੈਟਰ ਹੋਣ ਕਰਕੇ ਇਹਨੂੰ ਇੱਥੋਂ ਟਰਾਂਸਫਰ ਕਰਕੇ ਦਿੱਲੀ ਲੈ ਲੈ ਕੇ ਜਾ- ਜਾਣ ਵਾਸਤੇ ਜੀ।
ਕੋਰਟ ਵੱਲੋਂ ਹੁਣ ਕਿਸ ਤਰ੍ਹਾਂ ਦਾ ਡਿਸੀਜਨ ਹੈ ਜੀ?
ਕੋਰਟ ਨੇ ਐਡਜੌਰਨਮੈਂਟ ਦਿੱਤੀ ਹੈਗੀ ਹੈ ਹਜੇ ਇਹਦਾ ਰਿਪਲਾਈ ਫਾਈਲ ਆਊਟ ਕਰਨ ਵਾਸਤੇ। ਬੀਇੰਗ ਅ ਡਿਫੈਂਸ ਕਾਉਂਸਲ ਅਸੀਂ ਸਾਰੇ ਇਹਨਾਂ ਦਾ ਰਿਪਲਾਈ ਜਿਹੜਾ ਹੈਗਾ ਦਾਇਰ ਕਰਾਂਗੇ ਤੇ most probably it is going to be there there will be good results ਜਿਹੜੇ ਹੈਗੇ ਜੀ।
ਕੀ ਲੱਗਦਾ ਕਿ ਇਹ ਕੇਸ ਜਿਹੜੇ ਹੁਣ ਮੂਵ ਹੋਣੇ ਚਾਹੀਦੇ ਉੱਥੇ, ਕਿਉਂਕਿ ਗੈਂਗਸਟਰਾਂ ਨਾਲ ਇਹ ਜੁੜੇ ਹੋਣ ਕਰਕੇ?
ਨਹੀਂ, ਨਹੀਂ। ਨਹੀਂ, ਜੁਰਿਸਡਿਕਸ਼ਨ ਕੋਰਟਸ ਸਾਰੀਆਂ ਕੋਲ ਸੇਮ ਪਾਵਰਸ ਹੈਗੀਆਂ। ਇਹ ਨਹੀਂ ਹੈਗਾ ਕਿ ਵੀ ਜੇ ਸਟੇਟ ਇਨਵੈਸਟੀਗੇਟਿੰਗ ਏਜੰਸੀ ਨੇ ਕੀਤਾ ਹੈਗਾ ਤੇ ਐਨਆਈਏ ਕੋਈ ਨਵੀਂ ਚੀਜ਼ ਲੈ ਕੇ ਆ ਜਾਊਗੀ ਇਸ ਦੇ ਵਿੱਚ।